ਹਾਂਜੀ ਬਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਵੀਰੇ ਆਪਾਂ ਗੱਲਬਾਤ ਕਰਾਂਗੇ ਆਪਾਂ ਕਬੂਤਰਾਂ ਨੂੰ ਕਿਵੇਂ ਬਿਮਾਰੀਆਂ ਤੋਂ ਬਚਾ ਸਕਦੇ ਹਾਂ, ਕਿਵੇਂ ਨਲੀ, ਜ਼ੁਕਾਮ, ਖੰਘ ਤੋਂ ਬਚਾ ਸਕਦੇ ਹਾਂ। ਤੇ ਅੱਜ ਤੁਹਾਨੂੰ ਵੀਰੇ ਦੱਸਦੇ ਹਾਂ ਆਪਾਂ ਕਿਹੜੇ ਕਿਹੜੇ ਤਰੀਕੇ ਵਰਤਣੇ ਆ। ਤੇ ਟਾਈਮ ਹੋ ਗਿਆ ਸੁਬਾਹ ਦੇ 7 ਤੇ ਦਿਨ ਸ਼ੁੱਕਰਵਾਰ। ਤੇ ਅੱਜ ਵੀਰੇ ਆਪਾਂ ਝੋਨਾ ਵੀ ਵੱਢਣਾ ਯਾਰ। ਤੇ 2, 3, 4 ਦਿਨ ਹੋ ਗਏ ਵੀਰੇ ਆਪਾਂ ਯਾਰਾਂ ਦੋਸਤਾਂ ਝੋਨਾ ਵੱਢਦੇ ਪਏ ਸੀਗੇ ਤੇ ਅੱਜ ਆਪਣਾ ਆਪਦਾ ਵੱਢਣਾ। ਤੇ ਬਈ ਖੁੱਡੇ ਖਾਡੇ ਸਾਫ਼ ਕਰਨ ਵਾਲੇ ਪਏ, ਟਾਈਮ ਨਹੀਂ ਲੱਗਾ ਵੀਰੇ। ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਆਪਾਂ ਕਬੂਤਰਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਤੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਭਰਾ ਧਿਆਨ ਰੱਖਣਾ ਕਬੂਤਰਾਂ ਨੂੰ, ਠੀਕ ਹੈ ਬਈ। ਤੇ ਕਬੂਤਰਾਂ ਦਾ ਕਰ ਲਓ ਕਿਹੜਾ ਸ਼ੌਂਕ। ਬਾਕੀ ਜੋੜੇ ਉਧਰਲੇ ਖੁੱਡੇ 'ਚ ਆ। ਤੇ ਇੱਕ ਜੋੜਾ ਬਈ ਆਪਾਂ ਉਹ ਨਵਾਂ ਲਾਇਆ, ਕਾਲਾ ਚੀਨਾ ਕਬੂਤਰ ਲਿਆਂਦਾ ਸੀਗਾ ਯਾਰ ਦੋਸਤ ਮੁੰਡੇ ਤੋਂ, ਕਬੂਤਰੀ ਆਪਣੀ ਆਪਦੀ ਸੀਗੀ, ਠੀਕ ਹੈ ਬਈ। ਤੇ ਆਹ ਆਪਣੀ ਸਭ ਤੋਂ ਫੇਵਰੇਟ ਕਬੂਤਰੀ ਆ ਬਈ, ਲਾਲ ਚੀਨੀ, ਬਾਹਲੀ ਚੰਗੀ ਨਸਲ ਆ ਬਈ। ਤੇ ਇਹ ਆਪਾਂ ਲਾਈ ਹੋਈ ਆ ਰੱਤੇ ਕਬੂਤਰ ਨਾਲ, ਠੀਕ ਹੈ ਬਈ। ਤੇ ਆਓ ਬਾਈ ਫਿਰ ਹੁਣ ਗੱਲਬਾਤ ਕਰਦੇ ਹਾਂ ਵੀਰੇ। ਸਭ ਤੋਂ ਪਹਿਲਾਂ ਆਪਾਂ ਕਿਹੜੀ ਗੱਲ ਦਾ ਧਿਆਨ ਰੱਖਣਾ ਵੀ ਕਬੂਤਰਾਂ ਨੂੰ ਖੰਘ, ਜ਼ੁਕਾਮ, ਨਲੀ ਨਾ ਲੱਗੇ। ਜਦੋਂ ਵੀਰੇ ਆਪਾਂ ਕਬੂਤਰਾਂ ਨੂੰ ਸ਼ਾਮ ਨੂੰ ਦਾਣੇ ਪਾ ਦਿੰਦੇ ਆ ਤੇ ਖੁੱਡੇ ਆਪਾਂ ਲਾਉਣੇ ਹੁੰਦੇ ਆ, ਤੇ ਵੀਰੇ ਚੇਤੇ ਨਾਲ ਪਾਣੀ ਜ਼ਰੂਰ ਬਾਹਰ ਕੱਢ ਦਿਆ ਕਰੋ। ਆਹ ਵੇਖੋ ਵੀਰੇ, ਮੇਰਾ ਪਾਣੀ ਬਾਹਰ ਕੱਢਿਆ ਪਿਆ, ਠੀਕ ਆ। ਦੋਨਾਂ ਖੁੱਡਿਆਂ ਦਾ, ਤਿੰਨਾਂ ਖੁੱਡਿਆਂ, ਤਿੰਨ ਖੁੱਡੇ ਆ, ਦੋ ਖੁੱਡੇ, ਜਿੰਨੇ ਵੀ ਖੁੱਡੇ ਤੁਹਾਡੇ ਕੋਲ ਵੀਰੇ, ਪਾਣੀ ਬਾਹਰ ਕੱਢ ਦਿਆ ਕਰੋ। ਤੇ ਜੇ ਆਪਾਂ ਪਾਣੀ ਵਿੱਚ ਰਹਿਣ ਦਿੱਤਾ ਵੀਰੇ, ਤੇ ਕਬੂਤਰਾਂ ਨੂੰ ਖੰਘ, ਜ਼ੁਕਾਮ, ਨਲੀ ਤਾਂ ਜ਼ਰੂਰ ਲੱਗੂਗੀ ਲੱਗੂ, ਤੇ ਕਬੂਤਰ ਬਿਮਾਰ ਹੋਣਗੇ। ਭਰਾ ਬਣ ਕੇ ਪਾਣੀ ਰਾਤ ਨੂੰ ਬਾਹਰ ਕੱਢ ਦਿਆ ਕਰੋ। ਤੇ ਦੂਜੀ ਗੱਲ, ਖੁੱਡਿਆਂ ਦਾ ਰੱਖੋ ਧਿਆਨ। ਮੇਰੇ ਵੀ ਵੀਰੇ ਖੁੱਡੇ ਸਾਫ਼ ਕਰਨ ਵਾਲੇ ਆ। ਮੈਂ ਮਹੀਨੇ 'ਚ ਦੋ ਵਾਰੀ ਖੁੱਡੇ ਸਾਫ਼ ਕਰਦਾ, 15 ਦਿਨਾਂ ਬਾਅਦ। ਤੇ ਐਤਕੀ ਚਲੋ ਵੀਰੇ ਆਹ ਖੁੱਡਾ ਸਾਫ਼ ਕਰਨ ਵਾਲੇ ਦੋਨੇ, ਝੋਨਾ ਝਾਨਾ ਵੱਢਦੇ ਕਰਕੇ ਟਾਈਮ ਨਹੀਂ ਲੱਗਾ, ਅੱਜ ਵੀ ਝੋਨਾ ਵੱਢਣਾ। ਤੇ ਵੀਰੇ ਤੁਸੀਂ ਜਿਹੜੇ ਭਰਾ ਵਿਹਲੇ ਆ, ਉਹ ਭਰਾ ਆਪੋ ਆਪਣੇ ਖੁੱਡੇ ਸਾਫ਼ ਕਰ ਲੈਣਾ। ਮਹੀਨੇ 'ਚ ਦੋ ਵਾਰੀ ਖੁੱਡੇ ਸਾਫ਼ ਕਰਿਆ ਕਰੋ ਵੀਰ ਬਣ ਕੇ। 15 ਦਿਨਾਂ ਬਾਅਦ ਇੱਕ ਵਾਰੀ ਖੁੱਡਾ ਜ਼ਰੂਰ ਸਾਫ਼ ਕਰ ਦਿਆ ਕਰੋ ਤੇ ਵਿੱਚ ਪਾ ਦਿਆ ਕਰੋ ਕਲੀ, ਤੇ ਇੱਥੇ ਬਾਹਰ ਕਲੀ ਖਿਲਾਰ ਦਿਆ ਕਰੋ ਤੇ ਉੱਤੇ ਖੁੱਡੇ 'ਤੇ ਥੋੜ੍ਹੀ ਜਿਹੀ ਛੱਤ 'ਤੇ ਕਲੀ ਪਾ ਦਿਆ ਕਰੋ, ਠੀਕ ਆ ਬਾਈ। ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਤੇ ਬਾਕੀ ਚੋਬਰਾ ਦੋ ਬੱਚੇ ਇੱਧਰ। ਤੇ ਵੀਰੇ ਹੋਰ ਗੱਲ ਤੁਹਾਨੂੰ ਮੈਂ ਦੱਸਦਾ, ਕਲੀ ਪਾਤੀ, ਫਿਰ ਉਦੋਂ ਬਾਅਦ ਵੀਰੇ ਇੱਕ ਸੇਬ ਦਾ ਸਿਰਕਾ ਜ਼ਰੂਰ ਲੈ ਕੇ ਆਇਓ ਸਾਰੇ ਭਰਾ। ਬਾਜ਼ਾਰ 'ਚੋਂ ਮਿਲ ਜਾਂਦਾ, ਮੈਡੀਕਲ ਤੋਂ ਮਿਲ ਜੂਗਾ ਸੇਬ ਦਾ ਸਿਰਕਾ। ਉਹ ਵੀਰੇ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਕਬੂਤਰਾਂ ਨੂੰ ਪਾਓ ਪਾਣੀ ਦੇ ਵਿੱਚ, ਖੁੱਡਿਆਂ ਵਿੱਚ, ਠੀਕ ਹੈ ਵੀਰੇ। ਕੁੰਡਿਆਂ ਵਿੱਚ ਇੱਕ ਢੱਕਣ ਪਾਣੀ ਦਾ ਪਾ ਦਿਆ ਕਰੋ, ਸੌਰੀ, ਇੱਕ ਢੱਕਣ ਸੇਬ ਦੇ ਸਿਰਕੇ ਦਾ ਪਾ ਕੇ ਕੁੰਡਿਆਂ ਵਿੱਚ ਪਾ ਦਿਆ ਕਰੋ, ਭਰ ਕੇ ਕੁੰਡੇ ਰੱਖ ਦਿਆ ਕਰੋ। ਉਹਦੇ ਨਾਲ ਕਬੂਤਰ ਖਾਣਗੇ ਤੇ ਪੂਰੇ ਤੰਦਰੁਸਤ ਹੋਣਗੇ ਵੀਰੇ। ਲੀਵਰ ਵਧੀਆ ਹੋ ਜੂ, ਹਾਜ਼ਮਾ ਵਧੀਆ ਹੋ ਜੂ, ਕਬੂਤਰ ਪੂਰੇ ਭਾਰੇ ਹੋ ਜਾਣਗੇ, ਹੌਲੇ ਨਹੀਂ ਰਹਿੰਦੇ, ਪੂਰੇ ਤੰਦਰੁਸਤ ਹੋ ਜਾਣਗੇ, ਠੀਕ ਆ ਬਾਈ। ਤੇ ਇੱਕ ਸਾਰੇ ਭਰਾ ਬਣ ਕੇ ਹੁਣ ਆਪੋ ਆਪਣੇ ਕਬੂਤਰਾਂ ਨੂੰ ਮਲੱਪਾਂ ਵਾਲੀ ਗੋਲੀ ਜ਼ਰੂਰ ਲਾ ਲਓ ਯਾਰ, ਜਿਹੜੀ ਵੀ ਤੁਹਾਨੂੰ ਵਧੀਆ ਲੱਗਦੀ ਆ। ਆਪਾਂ ਤਾਂ ਈਜੀ ਫਿੱਟ ਲਾਈ ਦੀ ਵੀਰੇ, ਬਾਕੀ ਤੁਹਾਨੂੰ ਜਿਹੜੀਆਂ ਵਧੀਆ ਲੱਗਦੀਆਂ ਉਹ ਮਲੱਪਾਂ ਵਾਲੀਆਂ ਗੋਲੀਆਂ ਜ਼ਰੂਰ ਲਾ ਲਓ ਕਬੂਤਰਾਂ ਨੂੰ। ਕਿਉਂਕਿ ਵੀਰੇ ਹੁਣ ਆਪਾਂ ਪਾਉਣੀ ਆ ਸਿਆਲ 'ਚ ਖੁਰਾਕ, ਉਹ ਸਾਰੀ ਖੁਰਾਕ ਨਹੀਂ ਮਲੱਪਾਂ ਨੇ ਖਾਈ ਜਾਣੀ, ਕਬੂਤਰਾਂ ਨੂੰ ਤਾਂ ਲੱਗਣੀ ਨਹੀਂ।
ਇਸ ਕਰਕੇ ਭਰਾ ਬਣ ਕੇ ਕਬੂਤਰਾਂ ਨੂੰ ਮਲੱਪਾਂ ਵਾਲੀ ਦਵਾਈ ਲਾ ਲਓ ਸਾਰੇ ਭਰਾ, ਅਤੇ ਸਾਰੀਆਂ ਗੱਲਾਂ ਦਾ ਰੱਖੋ ਧਿਆਨ। ਅਤੇ ਵੀਰੇ ਹਰ ਇੱਕ ਬੰਦਾ ਘੱਟੋ ਘੱਟ ਆਪਣੇ ਆਪਣੇ ਕਬੂਤਰਾਂ ਮੂਹਰੇ ਬਾਹਲਾ ਨਹੀਂ ਤਾਂ ਵੀਰੇ 6-7 ਵਾਰੀ ਤਾਂ ਖੁੱਡਿਆਂ ਮੂਹਰੇ ਜਾਂਦਾ ਹੀ ਹੋਊਗਾ ਬਈ। ਵੀਰੇ ਮੈਂ ਵੀ 6-7 ਵਾਰੀ ਖੁੱਡਿਆਂ ਮੂਹਰੇ ਆ ਜਾਂਦਾ, ਅਤੇ 6-7 ਵਾਰੀ ਤਾਂ ਹਰ ਇੱਕ ਵੀਰ ਖੁੱਡਿਆਂ ਮੂਹਰੇ ਜਾਂਦਾ ਹੀ ਹੋਊਗਾ। ਅਤੇ ਭਰਾ ਬਣ ਕੇ ਜਿੰਨੇ ਵਾਰੀ ਖੁੱਡਿਆਂ ਮੂਹਰੇ ਆਉਂਦੇ ਨਾ, ਅਤੇ ਆਪਣੇ ਜਿਵੇਂ ਆਹ ਕੁੰਡੇ ਆ ਨਾ ਪਾਣੀ ਵਾਲੇ, ਇਹਨਾਂ ਨੂੰ ਐਂ ਢੱਕਣ ਚੱਕ ਕੇ ਦੇਖ ਲਿਆ ਕਰੋ ਵੀ ਕੁੰਡਿਆਂ ਦੇ ਵਿੱਚ ਕੋਈ ਬਿੱਠ ਤਾਂ ਨਹੀਂ। ਜੇ ਭਰਾ ਬਣ ਕੇ ਤੁਹਾਨੂੰ ਕੋਈ ਵੀ ਬਿੱਠ ਦੀਂਹਦੀ ਆ ਕੁੰਡਿਆਂ ਦੇ ਵਿੱਚ, ਤੇ ਬਿੱਠ ਕੱਢ ਦਿਆ ਕਰੋ ਯਾਰ ਬਾਹਰ, ਕੱਢ ਕੇ ਪਾਣੀ ਡੋਲ੍ਹ ਦਿਆ ਕਰੋ ਵੀਰੇ, ਅਤੇ ਪਾਣੀ ਨਵਾਂ ਰੱਖ ਦਿਆ ਕਰੋ। ਜੇ ਕਬੂਤਰਾਂ ਨੇ ਬਿੱਠਾਂ ਵਾਲਾ ਪਾਣੀ ਪੀ ਕੇ ਵੀਰੇ ਕਬੂਤਰ ਬਿਮਾਰ ਹੋਣਗੇ ਹੀ ਹੋਣਗੇ। ਇਸ ਕਰਕੇ ਭਰਾ ਬਣ ਕੇ ਬਿੱਠਾਂ ਵਾਲਾ ਪਾਣੀ ਡੋਲ੍ਹ ਦਿਆ ਕਰੋ, ਪਾਣੀ ਬਦਲ ਦਿਆ ਕਰੋ, ਭਲਾ ਦਿਹਾੜੀ 'ਚ 4-5 ਵਾਰੀ ਬਦਲਣਾ ਪਵੇ, ਪਾਣੀ ਜ਼ਰੂਰ ਬਦਲ ਦਿਆ ਕਰੋ। ਅਤੇ ਇੱਕ ਸੁਬਾਹ ਹੁਣ ਕਬੂਤਰਾਂ ਨੂੰ ਪਾਣੀ ਕੋਸਾ ਰੱਖਿਆ ਕਰਿਓ। ਅਤੇ ਬਾਕੀ ਵੀਰੇ ਦਾਣੇ ਵੀ ਚੈੱਕ ਕਰ ਲਿਆ ਕਰੋ, ਜਿਵੇਂ ਦਾਣੇ ਪਏ ਆ ਵੀ ਦਾਣਿਆਂ ਦੇ ਵਿੱਚ ਬਿੱਠਾਂ ਤਾਂ ਨਹੀਂ। ਜੇ ਦਾਣਿਆਂ ਦੇ ਵਿੱਚ ਬਿੱਠਾਂ ਕੱਢ ਦਿਆ ਕਰੋ। ਜੇ ਜ਼ਿਆਦਾ ਦਾਣੇ ਆ, ਜੇ ਜ਼ਿਆਦਾ ਬਿੱਠਾਂ ਤਾਂ ਵੀਰੇ ਦਾਣੇ ਡੋਲ੍ਹ ਦਿਆ ਕਰੋ, ਨਵੇਂ ਦਾਣੇ ਪਾ ਦਿਆ ਕਰੋ। ਅਤੇ ਇਹਨਾਂ ਗੱਲਾਂ ਦਾ ਸਾਰੀਆਂ ਦਾ ਵੀਰੇ ਧਿਆਨ ਜ਼ਰੂਰ ਰੱਖਿਓ ਭਰਾ ਬਣ ਕੇ। ਫਿਰ ਅਗਲੀ ਵੀਡੀਓ ਆਪਾਂ ਵੀਰੇ ਫੇਰ ਪਾਵਾਂਗੇ ਵੀ ਸਪਰੇਅ ਕਿਹੜੀ ਕਰਨੀ ਆਪਾਂ ਖੁੱਡਿਆਂ ਦੇ ਵਿੱਚ ਵੀ ਆਪਣੇ ਕਬੂਤਰਾਂ ਨੂੰ ਬਿਮਾਰੀ ਨਾ ਆਵੇ, ਠੀਕ ਆ ਵੀਰੇ। ਅਗਲੀ ਵੀਡੀਓ ਆਪਾਂ ਖੁੱਡੇ ਸਾਫ਼ ਕਰਾਂਗੇ, ਨਾਲੇ ਨਾਲੇ ਤੁਹਾਨੂੰ ਸਪਰੇਅ ਦੱਸ ਦਿਆਂਗੇ ਕਿਹੜੀ ਪਾਉਣੀ ਆ। ਅਤੇ ਭਰਾ ਬਣ ਕੇ ਹੁਣ ਠੰਡ ਜਾਣੀ ਆ, ਤੇ ਆ ਵੇਖ ਲਓ ਕਬੂਤਰ ਆਪਣੇ ਵੀ ਕੁੰਗੜ ਕੇ ਬਹਿਣ ਲੱਗ ਗਏ ਆ, ਤੇ ਆਪਾਂ ਹਜੇ ਪਾਣੀ ਵੀ ਨਹੀਂ ਖੁੱਡੇ 'ਚ ਰੱਖਿਆ। ਤੇ ਪਾਣੀ ਮੇਰਾ ਵੀਰ ਖੁੱਡਿਆਂ 'ਚੋਂ ਬਾਹਰ ਕੱਢ ਕੇ ਰੱਖ ਦਿਆ ਕਰਿਓ। ਤੇ ਇੱਕ ਵੀਡੀਓ ਆਪਾਂ ਪਾਈ ਸੀ ਵੀਰੇ ਕਬੂਤਰਾਂ ਦੇ ਜੋੜਿਆਂ 'ਤੇ, ਹੈ ਨਾ, ਇੱਕ ਵੀਡੀਓ ਆਪਾਂ ਉਹ ਵੀ ਪਾਵਾਂਗੇ। ਤੇ ਅਗਲੀ ਵੀਡੀਓ ਆਪਾਂ ਜ਼ਰੂਰ ਪਾਵਾਂਗੇ ਖੁੱਡੇ ਸਾਫ਼ ਕਰਕੇ ਤੇ ਸਪਰੇਅ ਕਿਹੜੀ ਕਰਨੀ ਆ। ਤੇ ਹੁਣ ਭਰਾ ਬਣ ਕੇ ਜਿਹੜੀਆਂ ਤੁਹਾਨੂੰ ਗੱਲਾਂ ਦੱਸੀਆਂ, ਇਹਨਾਂ ਗੱਲਾਂ ਦਾ ਰੱਖੋ ਧਿਆਨ ਮੇਰਾ ਵੀਰ, ਤੇ ਇਹ ਗੱਲਾਂ ਜ਼ਰੂਰ ਕਰੋ। ਤੇ ਵੀਰੇ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਨਵੀਂ ਵੀਡੀਓ ਪਹੁੰਚ ਜਾਵੇ। ਮੇਰੇ ਟਾਈਮ ਮੇਰੇ ਕੋਲ ਅੱਜ ਵੀ ਨਹੀਂ ਸੀਗਾ ਵੀਡੀਓ ਪਾਉਣ ਦਾ, ਇਸ ਕਰਕੇ ਮੈਂ ਭਰਾ ਬਣ ਕੇ ਹੁਣ ਕੋਠੇ 'ਤੇ ਆਇਆ ਸੀ। ਮੈਂ ਕਿਹਾ ਚੱਲ ਨਾਲੇ ਪਾਣੀ ਭਰਾ ਕੇ ਰੱਖੇ ਹੁੰਦੇ ਆ, ਨਾਲੇ 4-5 ਮਿੰਟ ਵੀਰੇ ਟਾਈਮ ਕੱਢ ਕੇ ਵੀਡੀਓ ਬਣਾ ਕੇ ਸਾਰੇ ਭਰਾਵਾਂ ਨੂੰ ਪਾ ਦਈਏ ਵੀ ਸਾਰੇ ਭਰਾ ਆਪੋ ਆਪਣੇ ਕਬੂਤਰਾਂ ਦਾ ਧਿਆਨ ਰੱਖ ਲੈਣ। ਤੇ ਚਲੋ ਵੀਰੇ ਫਿਰ ਮਿਲਦੇ ਹਾਂ ਫਿਰ ਨਵੀਂ ਵੀਡੀਓ 'ਚ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਕਰ ਦਿਓ ਭਰਾ ਬਣ ਕੇ ਸ਼ੇਅਰ, ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਜਾਏ। ਤੇ ਭਰਾ ਬਣ ਕੇ ਵੀਰੇ ਪਾਣੀ ਜ਼ਰੂਰ ਬਾਹਰ ਕੱਢ ਦਿਆ ਕਰੋ ਵੀਰੇ, ਮੇਨ ਕਾਰਨ ਇਹੀ ਆ ਕਬੂਤਰਾਂ ਨੂੰ ਖੰਘ ਜ਼ੁਕਾਮ ਨਲੀ ਹੁਣ ਇੱਥੋਂ ਹੀ ਲੱਗਣੀ ਆ, ਇੱਥੋਂ ਹੀ ਗਲ ਖਰਾਬ ਹੋਣੇ ਆ ਜੇ ਪਾਣੀ ਖੁੱਡਿਆਂ 'ਚ ਪਏ ਰਹਿ ਗਏ ਤਾਂ।